ਉਡੀ ਪਹਿਲਾ ਜਿਹੜੀ ਵੀਡੀਓ ਜਿਹੜੀ ਵਾਇਰਲ ਹੋਈ ਸੀ ਹਾਂਜੀ ਉਹਦੇ ਵਿੱਚ ਤੁਸੀਂ ਇੱਕ ਗੱਲ ਹੋਰ ਆਖੀ ਸੀ ਕਿ ਮਾਨਕ ਨੇ ਮੈਨੂੰ 5500 ਰੁਪਏ ਗੀਤ ਦਾ ਕਹਤਾ ਸੀ ਹਾਂਜੀ ਹਾਂਜੀ ਪਰ ਲੋਕਾਂ ਦਾ ਮੰਨਣਾ ਇਹ ਹੈ ਕਹਿੰਦੇ 5500 ਰੁਪਏ ਵਿੱਚ ਤਾਂ ਉਹ ਤੋਂ ਖਾੜਾ ਵੀ ਨਹੀਂ ਜਦਾ 2500 ਰੁਪਏ ਵਿੱਚ ਉਹ ਤੋਂ ਖਾੜਾ ਲੱਗਦਾ ਸੀ ਕਹਿੰਦੇ ਤੁਹਾਨੂੰ 5500 ਰੁਪਏ ਗੀਤ ਦਾ ਕਿਵੇਂ ਕਹਤਾ ਵੀ ਲੋਗ ਤਾਂ ਮੰਦਾ ਚੋਰ ਦੇਵ ਥਰੀਕੇ ਵਾਲਾ ਉਹ 1983 ਦੇ ਵਿੱਚ ਆਈ ਸੀ ਉਦੋਂ ਦੇਵ ਥਰੀਕੇ ਵਾਲਾ ਜਿਉਂਦਾ ਸੀ ਉਹਨਾਂ ਨੇ ਜੇ ਉਹ ਸੱਚਾ ਹੁੰਦਾ ਉਹਦੇ ਤੇ ਕੇਸ ਕਰਦਾ ਮਨਹਾ ਨਹੀਂਗਾ ਕੇਸ ਕਰਦਾ ਜਿੰ다ਜੀ ਤੇ ਮਾਨਕ ਜੀ ਆਪਸ ਵਿੱਚ ਹੀ ਲੋਕ ਸਾਮਾ ਦੇ ਵਿੱਚ ਉੱਦ ਕਿ ਤੇ ਖਿੰਦੇ ਦੇ ਪੱਖ ਦੇ ਵਿੱਚ ਮਤਲਬ ਕੰਪਨੀ ਨੇ ਕਲਦੀ ਮਾਨਕ ਨੂੰ ਬਾਹਰ ਕਰਦਾ ਉਹਨੇ ਅਨਰੀਫੋਰੇ ਵਿਖਿਆ ਸੇਵਾ ਬਣੀ ਪਰਾਉਮਾ ਦੀ ਉਦਕਾ ਕਰ ਉਸ ਤੋਂ ਬਾਅਦ ਫਿਰ ਜਿਹੜਾ ਦੇਵ ਸੀ ਦੇਵ ਨੇ ਵਿੱਚ ਵਿਚਾਰੇ ਹੋ ਕੇ ਉਹ ਉੱਥੇ ਦਵਾਰੇ ਮਾਨੂਗ ਨੂੰ ਐਡਜਸਟ ਕਰਤਾ ਅਸੀਂ ਰਿਜੈਕਟ ਹਾਂ ਹਾਂਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਮੈਂ ਤੁਹਾਡਾ ਆਪਣਾ ਬਿੱਟੂ ਬੇਪਰਵਾ ਤੇ ਪਹਿਲਾਂ ਵਾਂਗੂ ਤੁਸੀਂ ਪਿਆਰ ਦਿੰਨੇ ਹੋ ਤਾਂ ਮੈਂ ਤੁਹਾਡੇ ਲਈ ਫੇਰ ਅੱਤੀ ਵਾਰ ਨਵੀਂ ਵੀਡੀਓ ਲੈ ਕੇ ਆਇਆ ਤੇ ਨਾਲ ਮੇਰੇ ਬਾਪੂ ਜੀ ਤੁਸੀਂ ਪਛਾਣ ਲਿਆ ਹੋਊਗਾ ਹਨਾ ਪਹਿਲਾਂ ਵੀ ਤੇ ਆਪਣੀ ਕਾਫੀ ਜਿਹੜੀ ਵੀਡੀਓ ਵਾਇਰਲ ਹੋਈਆਂ ਹਨ ਉਹਨਾਂ ਦੀਆਂ ਤੇ ਉਹਦੇ ਵਿੱਚ ਇੱਕ ਮੁੱਦਾ ਸੀਗਾ ਖਾਸ ਕਰਕੇ ਜਿਹਦੇ ਵਿੱਚ ਗੱਲ ਬਾਪੂ ਜੀ ਨੇ ਕਹੀ ਸੀ ਕਿ ਜਿਹੜੇ ਦੇਵਤਰੀਆਂ ਵਾਲੇ ਨੇ ਰਾਈਟਰ ਉਹਨਾਂ ਨੇ ਜਿਹੜੇ ਗੀਤ ਸੀਗੇ ਕਾਫੀ ਜਿਹੜੇ ਜਿਆਦਾ ਉਹ ਚੋਰੀ ਦੇ ਸੀਗੇ ਬਾਪੂ ਜੀ ਇਹ ਹੀ ਗੱਲ ਸੀਗੀ ਬਿਲਕੁਲ ਜੀ ਜੀ ਤੇ ਹੁਣ ਦੋ ਗੱਲਾਂ ਤੁਹਾਡੇ ਸਾਹਮਣੇ ਆ ਰਹੀਆਂ ਨੇ ਕਿਉਂਕਿ ਕਹਿੰਦੇ ਵੀ ਜ਼ਹਿਰ ਕੋੜਾ ਹੁੰਦਾ ਜਾਂ ਫਿਰ ਸੱਚ ਕੋੜਾ ਹੁੰਦਾ ਨਾ ਅੱਜ ਇਹਦਾ ਨਿਚੋੜ ਕੱਢਾਂਗੇ ਤੇ ਕੱਢਣਾ ਕਿੰਨਾ ਨੇ ਆ ਅਸੀਂ ਸਿਰਫ ਸਵਾਲ ਕਰ ਸਕਦੇ ਆ ਤੇ ਬਾਪੂ ਜੀ ਨੇ ਜਵਾਬ ਦੇਣੇ ਨੇ ਇਹਨਾਂ ਨੇ ਤੇ ਪੇਸ਼ੀ ਬਰਨਾਲਾ ਜੀ ਆ ਪੁਰਾਣੇ ਰਾਈਟਰ ਨੇ ਸਿਟੀ ਵਿਜੇ ਚਵਾਰੇ ਤੇ ਨਾਈਆਂ ਦੇ ਮੁੰਡਿਆਂ ਬੜਾ ਮਕਬੂਲ ਹੋਇਆ ਸੀ ਗੀਤ ਜਿਨ੍ਹਾਂ ਦੀ ਜਿਨ੍ਹਾਂ ਨੂੰ ਆਵਾਜ਼ ਦਿੱਤੀ ਸੀ ਕਿ ਲੱਖੀ ਬਨਜਾਰਾ ਜੀ ਨੇ ਹਨਾ ਪੰਜਾਬੀ ਮਸ਼ਹੂਰ ਕਲਾਕਾਰ ਸੀਗੇ ਗਵਈਏ ਸੀਗੇ ਬਹੁਤ ਅੱਛੇ ਤੇ ਹੁਣ ਅੱਜ ਆਪਾਂ ਗੱਲਬਾਤ ਕਰਦੇ ਆਂ ਵੀ ਜਿਹੜੀ ਇਹਨਾਂ ਨੇ ਗੱਲਬਾਤ ਕੀਤੀ ਸੀ ਉਸ ਤਰ੍ਹਾਂ ਅ ਸ਼ੁਰੂਆਤ ਕਰ ਹੀ ਲੈਨੇ ਆ ਤੇ ਬਾਪੂ ਜੀ ਮੇਰਾ ਸਵਾਲ ਪਹਿਲਾ ਜੀ ਜਿਹੜਾ ਤੁਸੀਂ ਪਹਿਲਾਂ ਇੱਕ ਵਾਰੀ ਗੱਲ ਕਹੀ ਸੀ ਕਿ ਵੀ ਬਾਪੂ ਜਿਹੜੇ ਦੇਵਤਰੀਆਂ ਵਾਲੇ ਸੀਗੇ ਰਾਈਟਰ ਹਾਂਜੀ ਪੰਜਾਬ ਦੇ ਬੜੇ ਮਸ਼ਹੂਰ ਕਲਾਕਾਰ ਰਾਈਟਰ ਰਹੇ ਨੇ ਉਹ ਗੀਤਕਾਰ ਹਨਾ ਹਾਂਜੀ ਤੇ ਬਹੁਤ ਕਲਾਕਾਰਾਂ ਨੇ ਉਹਨਾਂ ਦੇ ਗੀਤ ਗਾਏ ਵੀ ਨੇ ਖਾਸ ਕਰਕੇ ਕੁਲਦੀਪ ਮਾਨਕ ਸਾਹਿਬ ਨੇ ਜੀ ਮੇਰੇ ਲਈ ਵੀ ਖਾਸ ਕਰਕੇ ਲੋਕਾਂ ਨੇ ਕਮੈਂਟ ਕੀਤੇ ਸੀ ਔਰ ਤੁਹਾਡੇ ਲਈ ਵੀ ਕਮੈਂਟ ਕੀਤੇ ਸੀ ਹਾਂਜੀ ਬਹੁਤ ਹੀ ਮੰਦੇ ਲਬਜ ਹਾਂਜੀ ਪੱਦੀ ਸ਼ਬਦਾਵਲੀ ਲੋਕਾਂ ਨੇ ਉਸ ਵੀਡੀਓ ਦੇ ਵਿੱਚ ਵਰਤੀ ਹਾਂਜੀ ਕਹਿੰਦੇ ਵੀ ਕਮੈਂਟ ਕੀਤੇ ਜਿਨ੍ਹਾਂ ਨੇ ਹਾਂ ਹਾਂ ਕਹਿੰਦੇ ਇਦਾਂ ਦੇ ਤਾਂ ਬੇਵਕੂਫ ਅਸੀਂ ਕਦੇ ਪੱਤਰਕਾਰ ਨਹੀਂ ਵੇਖੇ ਹੂੰ ਇਦਾਂ ਦੇ ਬੇਵਕੂਫ ਕਹਿੰਦੇ ਅਸੀਂ ਰਾਈਟਰ ਨਹੀਂ ਦੇਖੇ ਜਿਹੜੇ ਕਹਿੰਦੇ ਉਹਨਾਂ ਨੂੰ ਦੁਨੀਆ ਤੋਂ ਜਾਣ ਤੋਂ ਬਾਅਦ ਜਿਹੜੇ ਭੰਡ ਰਹੇ ਨੇ ਹੂੰ ਹੂੰ ਹਾਂ ਮੇਰਾ ਕੰਮ ਹੈਗਾ ਸਵਾਲ ਕਰਨਾ ਹਾਂਜੀ ਤੁਹਾਡਾ ਕੰਮ ਹੈਗਾ ਜਵਾਬ ਦੇਣਾ ਠੀਕ ਲੋਕਾਂ ਦਾ ਕੰਮ ਹੈਗਾ ਸਹੀ ਗਲਤ ਦੀ ਪਛਾਣ ਕਰਨਾ ਠੀਕ ਹੈ ਅੱਜ ਇੱਕ ਵਾਰੀ ਆਪਾਂ ਦੁਬਾਰਾ ਫੇਰ ਇਹਨਾਂ ਦੀ ਕਚਹਿਰੀ ਦੇ ਵਿੱਚ ਹਾਜ਼ਰੀ ਰੱਖ ਰਹੇ ਹਾਂ ਹਾਂਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਮੈਂ ਹੁਣ ਸਵਾਲ ਕਰਦਾ ਬਾਪੂ ਜੀ ਨੂੰ ਪਹਿਲਾਂ ਤੇ ਤੁਸੀਂ ਗੌਰ ਕਰਿਓ ਬਾਪੂ ਜੀ ਜਿਹੜੀ ਪਹਿਲਾ ਸਵਾਲ ਉਹਨਾਂ ਨੇ ਕੀਤਾ ਸੀ ਉਹ ਸਾਡੇ ਦਰਸ਼ਕਾਂ ਦਾ ਸਵਾਲ ਇਹ ਸੀਗਾ ਵੀ ਤੁਸੀਂ ਇਹ ਗੱਲ ਉਹਨਾਂ ਦੇ ਦੁਨੀਆ ਤੋਂ ਜਾਣ ਤੋਂ ਬਾਅਦ ਹੀ ਇਹ ਖੜੀ ਕੀਤੀ ਹੈ ਪਰ ਪਹਿਲਾਂ ਕਿਉਂ ਨਹੀਂ ਤੁਸੀਂ ਮਿਸਾਲ ਖੜੀ ਕੀਤੀ ਇਹ ਮਿਸਾਲ ਜਿਹੜੀ ਹੈ ਅਖਬਾਰ ਦੇ ਵਿੱਚ ਉਹਨਾਂ ਦੀ ਇਸ ਗੱਲ ਦੇ ਵਿੱਚ ਆਈ ਸੀ ਵੀ ਲੋਕ ਥੰਮ ਦਾ ਚੋਰ ਦੇਵthਰੀਕੇ ਵਾਲਾ ਉਹ 1983 ਦੇ ਵਿੱਚ ਆਈ ਸੀ ਉਦੋਂ ਦੇਵthਰੀਕੇ ਵਾਲਾ ਜਿਉਂਦਾ ਸੀ ਉਹਨਾਂ ਨੇ ਜੇ ਉਹ ਸੱਚਾ ਹੁੰਦਾ ਉਹਦੇ ਤੇ ਕੇਸ ਕਰਦਾ ਮਨਹਾਨੀ ਦਾ ਕੇਸ ਕਰਦਾ ਤਾਂ ਪਤਾ ਲੱਗ ਜਾਂਦਾ ਵੀ ਹਾਂ ਜੇ ਉਹ ਬੰਦਾ ਚੁੱਪ ਕਰ ਗਿਆ ਤਾਂ ਇਹਦਾ ਮਤਲਬ ਉਹਦੇ ਵਿੱਚ ਕਾਣ ਸੀ ਦੁਨੀਆ ਦੇ ਉੱਪਰ ਪੰਜਾਬ ਦੇ ਵਿੱਚ ਵੀ ਖਾਸ ਕਰਕੇ ਜਿਹੜੇ ਸਾਡੇ ਪੰਜਾਬੀਤ ਨੂੰ ਸਾਡੀ ਪੰਜਾਬੀ ਮਾਂ ਬੋਲੀ ਨੂੰ ਜਿਹੜੇ ਪਿਆਰ ਕਰਨ ਵਾਲੇ ਨੇ ਖਾਸ ਕਰਕੇ ਹਨਾ ਉਹਨਾਂ ਵਿੱਚੋਂ ਬਹੁਤ ਸਾਰੇ ਰਾਈਟਰ ਨੇ ਕਹਿੰਦੇ ਕਿਸੇ ਨੇ ਵੀ ਉਹਨਾਂ ਦੇ ਉੱਪਰ ਉਂਗਲ ਨਹੀਂ ਚੁੱਕੀ ਕਹਿੰਦੇ ਵੀ ਤੁਸੀਂ ਇਹ ਉਂਗਲ ਚੁੱਕੀ ਤੁਹਾਡਾ ਕੋਈ ਨਿੱਜੀ ਬੈਰ ਸੀ ਜਾਂ ਫਿਰ ਕੋਈ ਹੋਰ ਗੱਲਬਾਤ ਆ ਵੀ ਉਹ ਸੈਲਸਲਾ ਕੀ ਅਸਲ ਦੇ ਵਿੱਚ ਕੋਈ ਨਿੱਜੀ ਬੈਰ ਨਹੀਂ ਹੈਗਾ ਸੀ ਹੂੰ ਨਿੱਜੀ ਬੈਰ ਤਾਂ ਇਸ ਗੱਲ ਦਾ ਸੀਗਾ ਕਿ ਹੱਕ ਸੱਚ ਦੀ ਲੜਾਈ ਦੇ ਵਿੱਚ ਅੱਜ ਕੱਲ ਪੈਸੇ ਵਾਲਾ ਬੰਦਾ ਜਿੱਦਾਂ ਸਚਾਈ ਆ ਜਿਹੜੀ ਉਹ ਉਹ ਬੰਦਾ ਮਤਲਬ ਸਚਾਈ ਵਾਲਾ ਬੰਦਾ ਨੀਮਾ ਹੋਣਾ ਪੈਂਦਾ ਨੀਮੇ ਹੋਣ ਦੀ ਵਜ੍ਹਾ ਦੇ ਨਾਲ ਮੈਂ ਵੀ ਇੱਕ ਕੈਰੈਕਟਰ ਸੀ ਮੈਂ ਗਾਮ ਆਰਾਮ ਸੁਨਾਮੀ ਨੂੰ ਐਟੀਐਮਬੀ ਦੇ ਵਿੱਚ ਲੈ ਕੇ ਗਿਆ ਸੀ ਠੀਕ ਹੈ ਜੀ ਜਦੋਂ ਕਿ ਅਹਿਮਦ ਜਹੀਰ ਸਾਹਿਬ ਜਿਹੜੇ ਉੱਥੋਂ ਦੇ ਡਾਇਰੈਕਟਰ ਸੀ ਉਹਨਾਂ ਨੇ ਮੈਨੂੰ ਕਿਹਾ ਸੀਗਾ ਕਿ ਅਸੀਂ ਤੁਹਾਡਾ ਐਲਪੀ ਰਿਕਾਰਡ ਕਰਾਵਾਂਗੇ ਠੀਕ ਹੈ ਕਿਉਂਕਿ ਮੇਰੀਆਂ ਲੋਕਥਾਮਾਂ ਬਿਲਕੁਲ ਨਮੀਆਂ ਸੀ ਠੀਕ ਹੈ ਜੀ ਬਿਲਕੁਲ ਨਮੀਆਂ ਲੋਕਥਾਮਾਂ ਸੀ ਤੇ ਜਿਹੜੀਆਂ ਅਧੇ ਤੱਕ ਕਿਸੇ ਵੀ ਕਲਾਕਾਰ ਨੇ ਪੇਸ਼ ਨਹੀਂ ਕੀਤੀਆਂ ਜਿਹੜੀਆਂ ਕਿ ਮੈਂ ਉੱਥੇ ਐਚਐਮਬੀ ਦੇ ਵਿੱਚ ਤਿਆਰ ਕਰਕੇ ਲੈ ਕੇ ਗਿਆ ਸੀ ਬਜਾ ਇਹ ਕਿ ਸਿੰਦਾ ਜੀ ਤੇ ਮਾਨਕ ਜੀ ਆਪਸ ਵਿੱਚ ਹੀ ਲੋਕ ਸਾਮਾ ਦੇ ਵਿੱਚ ਉੱਜ ਗਏ ਤੇ ਸਿੰਦੇ ਦੇ ਪੱਖ ਦੇ ਵਿੱਚ ਮਤਲਬ ਕੰਪਨੀ ਨੇ ਕਲਦੀ ਮਾਨਕ ਨੂੰ ਬਾਦ ਕਰਦਾ ਉਹਨੇ ਨਰੀਕੋ ਦੇ ਵਿੱਚ ਸਹਿਵਾ ਬਣੀ ਭਰਾਵਾਂ ਦੀ ਉਦਕਾਰ ਕਰਾਤਾ ਉਸ ਤੋਂ ਬਾਅਦ ਫਿਰ ਜਿਹੜਾ ਦੇਵ ਸੀ ਦੇਵ ਨੇ ਵਿਚ ਵਿਚਾਲੇ ਹੋ ਕੇ ਹੂੰ ਉਹ ਉਥੇ ਦੁਬਾਰੇ ਮਾਨੁਗ ਨੂੰ ਅਡਜਸਟ ਕਰਤਾ ਅਸੀਂ ਰਿਜੈਕਟ ਹੋ ਗਏ ਠੀਕ ਹੈ ਦੂਸਰਾ ਸਵਾਲ ਸਾਡਾ ਇਹ ਹੈ ਜਿਹੜੇ ਸਾਡੇ ਦਰਸ਼ਕ ਸਾਨੂੰ ਦੇਖ ਰਹੇ ਨੇ ਥੋੜੀ ਪਹਿਲਾਂ ਜਿਹੜੀ ਵੀਡੀਓ ਜਿਹੜੀ ਵਾਇਰਲ ਹੋਈ ਸੀ ਉਹਦੇ ਵਿੱਚ ਤੁਸੀਂ ਇੱਕ ਗੱਲ ਹੋਰ ਆਖੀ ਸੀ ਕਿ ਮਾਨਕ ਨੇ ਮੈਨੂੰ 5500 ਰੁਪਏ ਗੀਤ ਦਾ ਕਹਤਾ ਸੀ ਹਾਂਜੀ ਹਾਂਜੀ ਪਰ ਲੋਕਾਂ ਦਾ ਮੰਨਣਾ ਇਹ ਆ ਕਹਿੰਦੇ 5500 ਰੁਪਏ ਵਿੱਚ ਤਾਂ ਉਹ ਤੋਂ ਖਾੜਾ ਵੀ ਨਹੀਂ ਲੱਗਦਾ 2500 ਰੁਪਏ ਵਿੱਚ ਤਾਂ ਖਾੜਾ ਲੱਗਦਾ ਸੀ ਕਹਿੰਦੇ ਤੁਹਾਨੂੰ 5500 ਰੁਪਏ ਗੀਤ ਦਾ ਕਿਵੇਂ ਕਹਤਾ ਉਹਨਾਂ ਉਹ ਕਹਿੰਦੇ ਹੁੰਦੇ ਨਾ ਵੀ ਥਾਣੇਦਾਰ ਦੇ ਬਰਾਬਰ ਬੋਲੇ ਟੱਕੀ ਹੋਈ ਪੰਚਾਂ ਦੀ ਹਮ ਉਹ ਰੁਪਈਏ ਉਹਨੇ ਨਹੀਂ ਛਿ ਦੇਣੇ ਕਿਸੇ ਨੇ ਹੋਰ ਦੇਣੇ ਸੀ ਠੀਕ ਹੈ ਉਥੇ ਸਿਰਫ ਮੇਰੀ ਕਲ ਨੂੰ ਦਬਾਉਣ ਦੀ ਖਾਤਰ ਇਹ ਇੱਕ ਮਿੱਠਾ ਜਿਹੜਾ ਦੇਣ ਦੀ ਕੋਸ਼ਿਸ਼ ਕੀਤੀ ਗਈ ਸੀ ਪਰ ਇਹ ਜਿਹੜੇ ਲਫ਼ਜ਼ ਤੁਹਾਨੂੰ ਕਹੇ ਸੀ ਇਹ ਕੁਲਦੀਪ ਮਾਨਕ ਸਾਹਮਣੇ ਕਹੇ ਸੀਗੇ ਵੀ ਜਿਹੜੇ 5500 ਰੁਪਏ ਦੀ ਗੱਲ ਹੋ ਗਈ ਸੀ ਜਿਹੜੇ ਮਨ ਲੋ ਬਜਟ ਜਿਹੜਾ ਦੇਣਾ ਸੀ ਉਹ ਕਿਸੇ ਕੰਪਨੀ ਨੇ ਦੇਣਾ ਸੀ ਜਾਂ ਕਿਸੇ writer ਨੇ ਕਿਸੇ ਕੰਪਨੀ ਨੇ ਨਹੀਂ ਸੀ ਦੇਣਾ ਮੈਨੂੰ ਤਾਂ ਇਹੀ ਲੱਗਦਾ ਕਿ ਦੇਵ ਨੇ ਦੇਣਾ ਸੀ ਠੀਕ ਹੈ ਕਿਉਂਕਿ ਜਦੋਂ ਆਪਾਂ ਕਹਿੰਦੇ ਆਂ ਵੀ 5500 ਰੁਪਏ ਬਹੁਤ ਹੁੰਦਾ ਹੈ ਇਹ ਆਪਾਂ ਵੀ ਮੰਨਦੇ ਆਂ ਬਿਲਕੁਲ ਜਦੋਂ ਕਿਸੇ ਨੂੰ ਦਬਾਉਣ ਦੀ ਖਾਤਰ ਆਪਾਂ ਆਪਣੀ ਸ਼ੌਹਰਤ ਦੀ ਖਾਤਰ ਲੱਖਾਂ ਰੁਪਏ ਵਿਆਹ ਤੇ ਵੀ ਖਰਚੇ ਕਰ ਦਿੰਨੇ ਆ ਬਿਲਕੁਲ ਇਹ ਹੀ ਵਜ੍ਹਾ ਸੀ ਹੋਰ ਕੋਈ ਵਜ੍ਹਾ ਨਹੀਂ ਸੀ ਤੇ ਤੁਹਾਡੇ ਜਹਾਨ ਦੇ ਵਿੱਚ ਕੋਈ ਗੱਲਬਾਤ ਇਸ ਤਰ੍ਹਾਂ ਦੀ ਘੁੰਮ ਰਹੀ ਹੋਣੀ ਆ ਤੁਸੀਂ ਕੱਲਾ ਫਿਲਹਾਲ ਦੇਵ ਤਰੀਕਿਆਂ ਵਾਲੇ ਰਾਈਟਰ ਨੂੰ ਹੀ ਦੇਖਿਆ ਜਾਂ ਫਿਰ ਕੋਈ ਹੋਰ ਵੀ ਰਾਈਟਰ ਤੁਹਾਡੇ ਧਿਆਨ ਦੇ ਵਿੱਚ ਹੈਗਾ ਵੀ ਜਿਨ੍ਹਾਂ ਨੇ ਮੈਨੂੰ ਇਦਾਂ ਕਿਸੇ ਦਾ ਨਾਮ ਸ਼ਾਬਦ ਜਿਹੜਾ ਵਰਤੇ ਆ ਉਹਨਾਂ ਇੱਕ ਰਾਈਟਰ ਹੋਰ ਵੀ ਹੈਗਾ ਠੀਕ ਇੰਦਰਜੀਤ ਹਸਨਪੂਰੀ ਨੇ ਗੁਰਦੇਵ ਮਾਨ ਦਾ ਗੀਤਿਓਰੀ ਕੀਤਾ ਸੀ ਜੇ ਮੁੰਡਿਆ ਮੇਰੀ ਤੋਰ ਤੋਂ ਦੇਖਣੀ ਗੜਬਾ ਲੈ ਦੇ ਚਾਂਦੀ ਦਾ ਲੱਕ ਹਿੱਲੇ ਮਜਾਜਣ ਜਾਂਦੀ ਦਾ ਉਹ ਉਹਦਾ ਅਸਲੀ ਲੇਖਕ ਜਿਹੜਾ ਸੀ ਉਹ ਗੁਰਦੇਵ ਮਾਨ ਸੀ ਨਾ ਕਿ ਇੰਦਰਜੀਤ ਹਸਨਪੁਰੀ ਜਿਹੜਾ ਰਾਜ ਬਰਾੜ ਸਾਹਿਬ ਦੀ ਆਵਾਜ਼ ਵਿੱਚ ਰਿਕਾਰਡ ਹੋਇਆ ਨਹੀਂ ਪਹਿਲਾਂ ਹੋਇਆ ਸੀਗਾ ਆਪਣਾ ਸੀਮਾ ਗਰੇਵਾਲ ਸੀਮਾ ਦੀ ਆਵਾਜ਼ ਦੇ ਅੱਛਾ ਪਹਿਲਾਂ ਪੁਰਾਣੇ ਜਿਹੜੇ ਉਦੋਂ ਪਹਿਲਾਂ ਸਿੰਗਰ ਸੀਗੇ ਉਸ ਤੋਂ ਬਾਅਦ ਜਿਹੜਾ ਰਾਜ ਬਰਾੜ ਸਾਹਿਬ ਦੀ ਆਵਾਜ਼ ਦੇ ਡਬਿੰਗ ਹੋਈ ਉਸ ਤੋਂ ਬਾਅਦ ਹੋਇਆ ਹੈ ਠੀਕ ਹੈ ਜੀ ਇਹ ਗਾਣਾ ਜਿਹੜਾ ਮੰਨ ਲਓ ਲਿਖਿਆ ਹੋਇਆ ਪਹਿਲਾਂ ਗੁਰਦੇਵ ਮਾਨ ਸਾਹਿਬ ਦਾ ਗੁਰਦੇਵ ਮਾਨ ਦਾ ਲਿਖਿਆ ਵਾ ਔਰ ਉਸ ਤੋਂ ਬਾਅਦ ਜਿਹੜਾ ਨਾਮ ਬਦਲ ਕੇ ਪਾ ਲਿਆ ਗਿਆ ਉਹ ਹੈਗਾਗਾ ਹਸਨਪੂਰੀ ਸਾਹਿਬ ਹਸਨਪੂਰੀ ਇੰਦਰਜੀਤ ਹਸਨ ਇੰਦਰਜੀਤ ਹਸਨਪੂਰੀ ਹਾਂਜੀ ਠੀਕ ਹੈ ਜੀ ਹਾਂਜੀ ਹੋਰ ਤੁਹਾਡੇ ਜਿਹੜੇ ਨਿਗਾ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ ਹੈਗੇ ਰਾਈਟਰ ਕੋਈ ਇਦਾਂ ਦਾ ਹੋਵੇ ਕਿਉਂਕਿ ਤੁਹਾਡੀ ਕਾਫੀ ਸਮੇਂ ਤੋਂ ਤੁਸੀਂ ਇਸ ਲਾਈਨ ਦੇ ਨਾਲ ਰਿਲੇਟਡ ਰਹੇ ਹੋ ਤੁਸੀਂ ਜਿਹੜੇ ਗੀਤਕਾਰੀ ਦੇ ਵਿੱਚ ਖਾਸ ਕਰਕੇ ਗੱਲ ਆਏ ਹੁੰਦੀ ਆ ਜਿਹੜੇ ਬੰਦੇ ਬਜਟ ਦੇ ਵਿੱਚ ਹੁੰਨ ਉਹਨਾਂ ਦੀ ਗੱਲ ਕਰਨੀ ਸੀਕ ਹੁੰਦੀ ਆ ਜਿਹੜੇ ਬੰਦੇ ਬਜਟ ਦੇ ਤੋਂ ਬਾਹਰ ਹੈ ਹੂੰ ਉਹਨਾਂ ਦੀ ਗੱਲ ਜਿਹੜੀ ਹੈਗੀ ਆ ਉਹਦੇ ਤੇ ਉਹਨਾਂ ਦਾਮ ਨਹੀਂ ਹੁੰਦਾ ਬਿਲਕੁਲ ਹੁਣ ਤੱਕ ਹਾਂਜੀ ਜਿਵੇਂ ਤੁਸੀਂ ਕਲਾਕਾਰਾਂ ਵਿਚ ਵਿਚਰੇ ਹੋ ਕਿੰਨੀ ਕ ਤੋਖਾ ਢੜੇਲੀ ਗੱਲ ਹੁੰਦੀ ਆ ਰਾਈਟਰਾਂ ਦੇ ਨਾਲ ਜਾਂ ਕਲਾਕਾਰਾਂ ਦੇ ਨਾਲ ਜਾਂ ਫਿਰ ਕੰਪਨੀਆਂ ਦੇ ਨਾਲ ਪਹਿਲੇ ਨੰਬਰ ਤੇ ਤਾਂ ਜਿਹੜੇ ਕਲਾਕਾਰਾਂ ਦੇ ਸੈਕਟਰੀ ਹੁੰਦੇ ਨੇ ਹੂੰ ਡਾਫਤਰ ਦੇ ਵਿੱਚ ਉਹ ਬੰਦੇ ਨੂੰ ਲੁੱਟਦੇ ਨੇ ਠੀਕ ਹੈ ਜੀ ਉਸ ਤੋਂ ਬਾਅਦ ਫਿਰ ਖਾਣ ਪੀਣ ਦਾ ਦੌਰ ਚੱਲਦਾ ਠੀਕ ਹੈ ਜੀ ਉਸ ਤੋਂ ਬਾਅਦ ਫਿਰ ਜੇ ਕੋਈ ਬਧੀਆ ਚੀਜ਼ ਹੋਵੇ ਹੂੰ ਤਾਂ ਉਹਦਾ ਮੁੱਲ ਵੀ ਪੈ ਜਾਂਦਾ ਕਈ ਵਾਰੀ ਉਹ ਚੀਜ਼ ਚੋਰੀ ਵੀ ਹੋ ਜਾਂਦੀ ਜਾਂਦੀ ਆ ਇਹ ਆਮ ਤੌਰ ਤੇ ਦੇਖਦੇ ਆ ਅਸੀਂ ਚੋਰੀ ਹੋਈਆਂ ਚੀਜ਼ਾਂ ਨੂੰ ਚੋਰੀ ਦੀਆਂ ਚੀਜ਼ਾਂ ਕਿਹਾ ਜਾਊਗਾ ਬਿਲਕੁਲ ਨਾ ਕਿ ਆਪਣੀਆਂ ਤੁਸੀਂ ਇਹ ਚੀਜ਼ ਪ੍ਰੂਫ ਕਰ ਸਕਦੇ ਹੋ ਵੀ ਇਹ ਜਿਹੜਾ ਹਸਨਪੂਰੀ ਸਾਹਿਬ ਆ ਵੀ ਉਹਨਾਂ ਨੇ ਜਿਹੜੀ ਚੀਜ਼ ਚੋਰੀ ਕੀਤੀ ਸੀ ਇਹ ਵੀ ਗੁਰਦੇਵ ਮਾਨ ਸਾਹਿਬ ਦੀ ਚੀਜ਼ ਸੀਗੀ ਇਹ ਲੱਗਦਾ ਇਹ ਇਹ ਸੁਣਿਆ ਜੀ ਮੈਂ ਨਹੀਂ ਤੁਸੀਂ ਕਿਸੇ ਤੋਂ ਸੁਣੀ ਸੁਣਾਈ ਗੱਲ ਆ ਜੇ ਤੁਸੀਂ ਪ੍ਰੂਫ ਵੀ ਕਰ ਸਕਦੇ ਹੋ ਪ੍ਰੂਫ ਤਾਂ ਜਦੋਂ ਉਹਦਾ ਨੋ ਹੀ ਚੜ ਗਿਆ ਇੰਦਰਜੀਤ ਹਸਨਪੂਰੀ ਦਾ ਪ੍ਰੂਫ ਤਾਂ ਉੱਥੇ ਹੀ ਖਤਮ ਹੋ ਜਾਂਦੇ ਆ ਕਿਉਂਕਿ ਜਿਹੜਾ ਜਿਹੜਾ ਪਹਿਲਾਂ ਸੀਗਾ ਪਹਿਲਾ ਸਿਸਟਮ ਸੀਗਾ ਜਿਹੜਾ ਉਹਦਾ ਕੋਈ ਪ੍ਰੂਫ ਨਹੀਂ ਸੀ ਹੁੰਦਾ ਠੀਕ ਹੈ ਜੀ ਅੱਜ ਤਾਂ ਅਸੀਂ ਹਵਾ ਦੇ ਸਹਾਇ ਨਾਲ ਹੋਰਨ ਕੰਟਰੀ ਦੀ ਗੱਲਾਂ ਕਰ ਸਕਦੇ ਆ ਉਦੋਂ ਤਾਂ ਸੂਈ ਤੇ ਰਿਕਾਰਡ ਚੱਲਦਾ ਸੀ ਤੇ ਉਹਦਾ ਕੋਈ ਪ੍ਰੂਫ ਨਹੀਂ ਸੀ ਹੁੰਦਾ ਜਿਹਦਾ ਨਾਮ ਇੱਕ ਵਾਰੀ ਪੈ ਗਿਆ ਫਿਰ ਮਾਲ ਉਹ ਪੈ ਗਿਆ ਤਾਂ ਪੈ ਗਿਆ ਬਸ ਠੀਕ ਹੈ ਹਾਂ ਗੁਰਦੇਵ ਮਾਨ ਸਾਹਿਬ ਅੱਜ ਹੈਗੇ ਨੇ ਗੁਰਦੇਵ ਮਾਨ ਸਾਹਿਬ ਨਹੀਂ ਹੈਗੇ ਉਹਨਾਂ ਦਾ ਮਸ਼ਹੂਰਗੀ ਸੀ ਮੁਕਤ ਮੇਤਰਾ ਦੀ ਚੱਲ ਵਰਣ ਵਾਲੀ ਚੱਲੀ ਠੀਕ ਹੈ ਹਾਂ ਕਈ ਗੀਤ ਲਿਖੇ ਨੇ ਉਹਨਾਂ ਨੇ ਬਹੁਤ ਗੀਤ ਲਿਖੇ ਨੇ ਬੜੇ ਮਸ਼ਹੂਰ ਹੋਏ ਨੇ ਬਹੁਤ ਵਧੀਆ ਬੰਦੇ ਸੀ ਉਹਨਾਂ ਨਾਲ ਮੁਲਾਕਾਤ ਮੇਰੀ ਹੋਈ ਵੀ ਆ ਜਦੋਂ ਤੁਹਾਡਾ ਗਾਣਾ ਜਿਹੜਾ ਲੱਖੀ ਬਨਜਾਰਾ ਸਭ ਨੇ ਗਾਇਆ ਹੂੰ ਸੀਟੀ ਵੱਜੇ ਚਵਾਰੇ ਤੇ ਨਾਈਆਂ ਦੇ ਮੁੰਡਿਆ ਉਸ ਤੋਂ ਬਾਅਦ ਨਹੀਂ ਕਿਸੇ ਕਲਾਕਾਰ ਨੇ ਫਿਰ ਬਾਹ ਫੜੀ ਕੀ ਜੀ ਤੁਹਾਡੀ ਕਰਨੈਲ ਹੀਰੇ ਨੇ ਕਰਨੈਲ ਹੀਰੇ ਨੇ ਰੀਕਡ ਕਰਾਏ ਸੀ ਠੀਕ ਹੈ ਜੀ ਗੰਮਰਮ ਸੁਨਾਮੀ ਨੇ ਮੇਰੇ ਗੀਤ ਰਿਕਾਰਡ ਕਰਾਏ ਸੀ ਉਸ ਤੋਂ ਬਾਅਦ ਫਿਰ ਕਿੰਨੇ ਗਾਣੇ ਰਿਕਾਰਡ ਹੋਏ ਜਿਹੜੇ ਤੁਹਾਡੇ ਫਿਰ ਉਸ ਤੋਂ ਬਾਅਦ ਮੇਰੀ ਕਰੀ ਲਾਈ ਸੀ ਖੰਡ ਬਣ ਜਾ ਹੰਣ ਨੇ ਉਹ ਮੇਰੇ ਸਾਰੇ ਗੀਤਾਂ ਦੀ ਰੀਲ ਸੀ ਲੇਕਿਨ ਕੰਪਨੀ ਵਾਲਿਆਂ ਨੇ ਉਹਦਾ ਨਾਮ ਥੋੜਾ ਜਿਹਾ ਗਲਤ ਰੱਖਦਾ ਸੀ ਮੰਦੀਨਾ ਮੰਦੀ ਲਾਲਾ ਠੀਕ ਹੈ ਸੁਖ ਸੋਨੀਆਂ ਆਲਮ ਬਰਨਾਲੇ ਨੇ ਉਹ ਗੀਤ ਗਾਏ ਸੀ ਮੇਰੇ ਸਾਰੇ ਗੀਤ ਸੀਗੇ ਉਹਦੇ ਵਿੱਚ ਹੁਣ ਫਿਰ ਬਾਪੂ ਜੀ ਇਹ ਲਿਖਣ ਦਾ سلسلہ ਚੱਲ ਰਿਹਾ ਕਨਾਲ ਨਾਲ ਥੋੜਾ ਜਿਹਾ ਦਬਾ ਲਿਆ ਇਹਨੂੰ ਮੈਂ ਦੋ ਗੀਤ ਰਜਣਾ ਲਿਖ ਦਵਾਂ ਦੋ ਗੀਤ ਰਜਣਾ ਤੁਸੀਂ ਲਿਖ ਦਿਓ ਕਿਦਾਂ ਦੇ ਟੇਸਟ ਦੇ ਮੈਂ ਹਰ ਟੌਪਿਕ ਤੇ ਗੀਤ ਲਿਖਦਾ ਕੋਈ ਪਰਿਵਾਰਕ ਗੀਤ ਹੋਵੇ ਤੁਹਾਡੇ ਨਿਗਾ ਦੇ ਵਿੱਚ ਜਿਹੜਾ ਤੁਸੀਂ ਸਾਡੇ ਇਸ ਵਾਰਤਾ ਸਮਾਜ ਸਮਾਥੇ ਦਰਸ਼ਕਾਂ ਨੂੰ ਕੋਈ ਦੋ ਲਾਈਨਾਂ ਕੋਈ ਘੁਮਰੀਆਂ ਨੂੰ ਡਿਮੈਂਡ ਦੇ ਵਿੱਚ ਸਾਡੀ ਖੇਤੀ ਕੰਮ ਹੋਰ ਚਲਾ ਲੈ ਦੁਨੀਆਂ ਦੇ ਵਿੱਚ ਗੱਡੀ ਪਾਲਾ ਹੋਰ ਮੇਰੀਆ ਮਈਆ ਵੇਖੜਾ ਰੁੱਤੀ ਖੰਦੇਨੀ ਹਾੜੀ ਸੋਣੀ ਸੀ ਜਿੰਨ ਨੋਟ ਸੰਭਾੜੇ ਜਾਂਦੇ ਨਹੀਂ ਹਾੜੀ ਸੋਣੀ ਸੀ ਜਿੰਨ ਨੋਟ ਸੰਭਾੜੇ ਜਾਂਦੇ ਨਹੀਂ ਤੇ ਜਿਹੜੇ ਬੱਪੂ ਸਾਡੇ ਦਰਸ਼ਕਾਂ ਨੇ ਕਮੈਂਟ ਕੀਤੇ ਸੀ ਗਲਤ ਉਹਨਾਂ ਦੇ ਲਈ ਸੁਨੇਹਾ ਕੀ ਤੁਹਾਡਾ ਉਹਨਾਂ ਲਈ ਜਿਹੜੇ ਬੰਦੇ ਜਿਨ੍ਹਾਂ ਨੇ ਗਲਤ ਕਮੈਂਟ ਕੀਤੇ ਨੇ ਅਸਲ ਦੇ ਵਿੱਚ ਓਹੋ ਕਿਤਾਬੀ ਕੀੜੇ ਨੇ ਠੀਕ ਹੈ ਜੀ ਜਿਨ੍ਹਾਂ ਨੇ ਕਿਸਿਆਂ ਨੂੰ ਫਰੋਲਿਆ ਨਹੀਂ ਹੈ ਹੂੰ ਕਿਸਿਆਂ ਨੂੰ ਨਾ ਫਰੋਲਣ ਦੀ ਵਜ੍ਹਾ ਦੇ ਨਾਲ ਆਪਾਂ ਨੂੰ ਤੁਹਾਨੂੰ ਤੇ ਮੈਨੂੰ ਗਾਲਾਂ ਵੀ ਖਾਣੀਆਂ ਪਈਆਂ ਬਿਲਕੁਲ ਉਹਨਾਂ ਦੀਆਂ ਗਾਲਾਂ ਸਿਰ ਮੱਥੇ ਪਰ ਤੂੰ ਤੁਸੀਂ ਤੇ ਮੈਂ ਆਪਣੀ ਜਗ੍ਹਾ ਤੋਂ ਨੇ ਸਹੀ ਹਾਂ ਬਿਲਕੁਲ ਬਿਲਕੁਲ ਬਾਕੀ ਇਹ ਚੀਜ਼ ਆ ਵੀ ਜਿਹੜੀ 베ਜੀ ਦੇ ਗਲਗੋਟੂ ਬੇਰ ਹੁਣ ਉਹ ਪੱਕੇ ਹੋਏ ਤੇ ਲਾਲ ਬੇਰਾਂ ਨੂੰ ਅਗਲਾ ਮਿੱਧ ਕੇ ਲੰਘ ਜਾਂਦਾ ਲੇਕਿਨ ਜਿਹੜੀ 베ਰੀ ਮਿੱਠੀ ਹੁੰਦੀ ਆ ਉਹਦੇ ਕੱਤੇ ਵੀ ਤੋੜ ਕੇ ਖਾ ਲੈਂਦਾ ਇਸ ਕਰਕੇ ਰੋੜੇ ਜਿਹੜੇ ਹੁੰਦੇ ਨੇ ਉਹ ਮਿੱਠੀ 베ਰੀ ਨੂੰ ਵਜਦੇ ਨੇ ਨਾ ਕਿ ਗਲਗੋਟੂ ਬੇਰੀ ਨੂੰ